ਬੂੜਤ ਘੋਰ ਅੰਧਕੂਪ ਮਹਿ ਨਿਕਸਿਓ ਮੇਰੇ ਭਾਈ ਰੇ। ਰਹਾਉ। ਐਸੀ ਗੁਰਮਤਿ ਪਾਈਅਲੇ। ਗੁਰਮੁਖੋ, ਚਾਰ ਪ੍ਰਕਾਰ ਦੀ ਮੱਤ ਆ। ਤਿੰਨ ਤਰ੍ਹਾਂ ਦੀ ਮੱਤ ਨੂੰ ਸੰਸਾਰ ਬਹੁਤ ਛੇਤੀ ਗ੍ਰਹਿਣ ਕਰਦਾ। ਦੁਰਮਤ, ਦਾਤਾਰ ਪਾਤਸ਼ਾਹ ਮਹਾਰਾਜ ਜੀਆਂ ਨੇ ਇਸ ਮੱਤ ਦਾ ਧਾਰਨੀ ਹਰਨਾਕਸ਼ ਨੂੰ ਲਿਖਿਆ ਗੁਰਮੁਖੋ। ਦੁਰਮਤ, ਅਹੰਕਾਰੀ, ਦੁਰਾਚਾਰੀ, ਇਹ ਜਿਹੜੇ ਔਗਣ ਆ, ਇਹ ਗੁਰਮੁਖੋ ਹਰਨਾਕਸ਼ ਦੇ ਕੋਲ ਆ। ਤੇ ਇਸ ਮਤ ਨੂੰ ਆਪਾਂ ਸਹਿਜ ਸੁਭਾਏ ਸਮਾਜ ਦੇ ਵਿੱਚ ਤੱਕ ਸਕਦੇ ਹਾਂ, ਜਿਨ੍ਹਾਂ ਦੇ ਅੰਦਰ ਇਹ ਔਗਣ ਆ, ਉਹ ਬਸ ਹਰਨਾਕਸ਼ ਵਾਲੀ ਕਤਾਰ ਦੇ ਵਿੱਚ ਖਲੋਤੇ ਹੋਏ ਆ। ਇਹ ਮੇਰਾ ਕਹਿਣਾ ਨਹੀਂ ਹੈ, ਬਾਪੂ ਦੀ ਬਾਣੀ ਦਾ ਕਹਿਣਾ। ਦੁਰਮਤ ਗੁਰਮੁਖੋ ਇੰਨੀ ਕੁ ਜ਼ਿਆਦਾ ਮਨੁੱਖ ਨੂੰ ਖੁਆਰ ਕਰ ਦਿੰਦੀ ਆ ਵੀ ਅਕਾਲ ਪੁਰਖ waheguru ਜੀ ਦੇ ਵਿਰੋਧ ਵਿੱਚ ਖੜਾ ਦਿੰਦੀ ਆ। ਤੇ ਇਹਨੂੰ ਬਦਲ ਕੇ ਗੁਰਮਤ ਵਿੱਚੋਂ ਦੁਰਮਤ ਖੋਵੈ। ਗੁਰੂ ਕੀ ਮਤ ਲੈਣੀ ਹੈ ਜੀ, ਜੇ ਇਸ ਮਤ ਦਾ ਨਾਸ ਕਰਨਾ। ਤੇ ਬਾਪੂ ਅੱਜ ਦੇ ਰਹਾਉ ਦੇ ਬੰਦ ਅੰਦਰ ਇੱਥੋਂ ਹੀ ਆਰੰਭ ਕਰ ਰਹੇ ਆ, ਐਸੀ ਗੁਰਮਤ ਪਾਈਅਲੇ। ਹੇ ਭਾਈ, ਮੈਂ ਗੁਰੂ ਪਾਸੋਂ ਅਜਿਹੀ ਮਤ ਪ੍ਰਾਪਤ ਕਰ ਲਈ ਆ, ਗੁਰੂ ਕੀ ਮਤ ਧਾਰਨ ਕੀਤੀ। ਇਸ ਮਤ ਦੇ ਨਾਲ ਫਿਰ ਸਮਝ ਪਈ, ਸੋਝੀ ਆਈ। ਬੂੜਤ ਘੋਰ ਅੰਧਕੂਪ ਮਹਿ ਨਿਕਸਿਓ ਮੇਰੇ ਭਾਈ ਰੇ। ਰਹਾਉ। ਬੂੜਤ ਦਾ ਅਰਥ ਹੁੰਦਾ ਡੁੱਬਦਾ, ਘੋਰ ਦਾ ਅਰਥ ਹੁੰਦਾ ਗੁਰਮੁਖੋ ਘੁੱਪ ਹਨੇਰਾ, ਜਿੱਥੇ ਰੌਸ਼ਨੀ ਦੀ ਇੱਕ ਕਿਰਨ ਵੀ ਨਾ ਪਹੁੰਚੇ। ਅੰਧਕੂਪ, ਅੰਧ ਦਾ ਅਰਥ ਹਨੇਰਾ ਤੇ ਕੂਪ ਦਾ ਅਰਥ ਖੂਹ, ਅਗਿਆਨਤਾ ਦਾ ਖੂਹ। ਮਹਿ ਦਾ ਅਰਥ ਹੁੰਦਾ ਵਿੱਚ।